ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟ ਸਾਡੀ ਬੁਟੀਕ ਤੇ ਜਿਹੜੇ ਬਣ ਰਹੇ ਨੇ ਜੀ। ਆਹ ਦੇਖੋ ਜੀ, ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਕੱਪੜਾ। ਕਟਰਾਈ ਦੇ ਸੂਟ ਨੇ ਸ਼ਨੀਲ ਦੇ। ਇਹਨਾਂ ਨਾਲ ਹੈਗਾ ਜੀ ਆਹ ਸਲਵਾਰ ਤੇ ਇਹਦਾ ਇਹਦਾ ਆਹ ਹੈਗਾ ਦੁਪੱਟਾ। ਠੀਕ ਹੈ ਜੀ। ਇਹ ਤੋਂ ਬਾਅਦ ਇੱਕ ਦੂਸਰਾ ਹੈਗਾ ਵੀ ਆਹ ਵਾਲਾ, ਇਹ ਵੀ ਸ਼ਨੀਲ ਦਾ ਹੀ ਆ। ਇਹ ਸਾਰੇ ਇੱਕੋ ਜਿਹੇ ਸੂਟ ਨੇ। ਆਹ ਹੈਗੀ ਇਹਨਾਂ ਨਾਲ ਸਲਵਾਰ। ਉਸ ਤੋਂ ਬਾਅਦ ਇੱਕ ਆਹ ਇਹਦੇ ਨਾਲ ਦਾ, ਇਹਦੇ ਨਾਲ ਹੈਗੀ ਆ ਸਲਵਾਰ ਆਹ ਵਾਲੀ। ਬਹੁਤ ਸੋਹਣੇ ਤਿਆਰ ਕੀਤੇ ਹੋਏ ਨੇ। ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਬਾਹਾਂ ਕੀਤੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਬਾਹਾਂ ਕਰਤੀਆਂ ਜੀ। ਤੇ ਇਸ ਤੋਂ ਬਾਅਦ ਹੈਗਾ ਆਹ ਵਾਲਾ, ਇਹਦੇ ਨਾਲ ਹੈਗੀ ਆ ਜੀ ਆਹ ਸਲਵਾਰ। ਇਸ ਤੋਂ ਬਾਅਦ ਤੋਂ ਬਾਅਦ ਹੈਗਾ ਜੀ ਆਹ ਵਾਲਾ ਸੂਟ। ਇਹ ਹੈਗੀ ਆ ਸਲਵਾਰ, ਆਹ ਹੈਗਾ ਕਮੀਜ਼। ਇਸ ਤਰ੍ਹਾਂ ਲਟਕਣ ਲਾਏ ਨੇ ਜੀ, ਇਸ ਤਰ੍ਹਾਂ ਬਟਨ ਲਾਏ ਨੇ ਆਪਾਂ ਨੇ ਗੋਲਡਨ ਗੋਲਡਨ ਪਾਈਪਿੰਗ ਕੱਢੀ ਆ ਤੇ ਪਿੱਛੇ ਇੱਕ ਜਿੱਪ ਕੱਢੀ ਜੀ, ਬਿਲਕੁਲ ਗੁੰਮ ਵਾਲੀ ਜਿੱਪ ਜਿਹੜੀ ਲੱਗ ਰਹੀ ਅੱਜ ਕੱਲ੍ਹ, ਬਹੁਤ ਫਿਨਿਸ਼ਿੰਗ ਨਾਲ। ਇਸ ਤੋਂ ਬਾਅਦ ਆਹ ਸੂਟ ਹੈ ਜੀ, ਆਹ ਹੈਗਾ ਸ਼ਨੀਲ ਦਾ ਕਮੀਜ਼ ਤੇ ਆਹ ਹੈਗਾ ਇਹਦੇ ਨਾਲ ਸ਼ਰਾਰਾ।
ਠੀਕ ਹੈ ਜੀ, ਅੱਜ ਇਹ ਤਿਆਰ ਹੋਏ ਨੇ ਕੱਪੜੇ, ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ। ਤੁਸੀਂ ਸਾਤੋਂ ਕਿਸੇ ਵੀ ਤਰ੍ਹਾਂ ਦਾ ਗਰਾਰਾ, ਸ਼ਰਾਰਾ, ਜਿਹੜੀ ਤਰ੍ਹਾਂ ਦਾ ਮਰਜ਼ੀ ਤੁਸੀਂ ਸਾਤੋਂ ਸਟਿਚਿੰਗ ਕਰਾ ਸਕਦੇ ਹੋ ਜੀ। ਆਪਣਾ ਕੱਪੜਾ ਵੀ ਲੈ ਕੇ ਦੇ ਸਕਦੇ ਹੋ ਤੁਸੀਂ, ਤੇ ਅਸੀਂ ਆਪ ਕੱਪੜਾ ਆਪ ਲਿਆ ਕੇ ਵੀ ਤਿਆਰ ਕਰਕੇ। ਇਹ ਸਾਰੇ ਕੱਪੜੇ ਸਾਰੇ ਬਾਹਰ ਜਾਣੇ ਨੇ ਜੀ। ਇਹਨਾਂ ਨੂੰ ਆਪਾਂ ਬਾਅਦ 'ਚ ਪੈਕਿੰਗ ਕਰਾਂਗੇ, ਫਿਰ ਤੁਹਾਨੂੰ ਮਿਲਦੇ ਹਾਂ। ਹੁਣ ਇਹਨਾਂ ਨੂੰ ਪੈਕਿੰਗ ਕਰਦੇ ਆਪਾਂ ਬਸ।